ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਨੂੰ? ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਸੱਜਣ ਮਿੱਤਰ ਜਿਹੜੇ ਆਪਾਂ ਨੂੰ ਦੇਖ ਰਹੇ ਨੇ YouTube channel Gagan cycling jarg blog ਦੇ ਵਿੱਚ, ਸਾਰਿਆਂ ਨੂੰ ਮੋਸਟ welcome, ਜੀ ਆਇਆਂ ਨੂੰ। ਤੇ ਇਸ ਟਾਈਮ ਆਪਾਂ ਸੀਗੇ, ਅੱਜ ਹੈਗੇ ਇਕੱਤੀ ਅਕਤੂਬਰ, ਆਪਾਂ ਸੀਗੇ ਰਾਜਸਥਾਨ ਦੇ ਅਨੂਪਗੜ੍ਹ ਦੇ ਵਿੱਚ। ਤੇ ਪਿੱਛੇ ਆਪਣੇ ਘਰ ਦੇਖ ਸਕਦੇ ਹੋ ਤੁਸੀਂ, ਇਹ ਸੰਦੀਪ ਸਫਰਨਾਮੇ ਦਾ ਘਰ ਆ ਜਿਹੜਾ ਆਲ ਇੰਡੀਆ ਟੂਰ ਕਰ ਰਿਹਾ। ਤੇ ਰਾਤ ਆਪਾਂ ਇਹਨਾਂ ਦੇ ਘਰੇ ਰੁਕੇ ਸੀਗੇ, ਆਉਂਦੇ ਹੋਏ ਵੀ ਆਪਾਂ ਨੂੰ ਹਨੇਰਾ ਹੋ ਗਿਆ ਸੀਗਾ। ਤੋ ਰਾਹ ਵੀ ਤੁਹਾਨੂੰ ਪਤਾ ਕੱਚੇ ਜਿਹੇ ਸੀ, ਦੇਖੋ ਟਿੱਬੇ ਜਿਹੇ ਨੇ ਇਦਾਂ। ਤੁਹਾਨੂੰ ਘਰ ਦਾ ਹੀ ਵਿਊ ਦਿਖਾ ਦਿੰਦੇ ਆ। ਤੇ ਉਹ ਸਾਹਮਣੇ ਉਧਰ ਆਪਣਾ ਵੀਰ ਰਿਕਾਰਡਿੰਗ ਕਰਨ ਲੱਗਿਆ, ਬੜਾ ਘੈਂਟ ਵਿਊ ਆ ਹਨਾ। ਤੇ ਤੁਹਾਨੂੰ ਲੱਗ ਹੀ ਨਹੀਂ ਰਿਹਾ ਵੀ ਆਪਾਂ ਰਾਜਸਥਾਨ 'ਚ ਆ, ਤੇ ਆਲਮੋਸਟ ਪੰਜਾਬ ਵਾਲੀ ਫੀਲਿੰਗ ਆ ਰਹੀ ਆ। ਇੱਧਰੋਂ ਆਪਾਂ ਅੱਗੇ ਜਾਵਾਂਗੇ ਬੀਕਾਨੇਰ, ਤੇ ਪਹਿਲਾਂ ਉਰੇ ਛੇ ਸੱਤ ਕਿਲੋਮੀਟਰ ਤੇ ਇੱਕ ਸਮਾਧ ਆ ਲੈਲਾ ਮਾਲਿਨੀ ਮਜ਼ਹਬ ਬਣੀ ਹੋਈ ਆ, ਆਪਾਂ ਉੱਥੇ ਜਾਵਾਂਗੇ ਤੇ ਆਪਾਂ ਫਿਰ ਉਹ ਵੀ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਆਪਣੇ ਨਾਲ ਇੱਦਾਂ ਹੀ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ।
ਆਜੋ ਮਾਤਾ ਜੀ ਤੁਸੀਂ ਵੀ ਬਾਈ।
ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ, ਅਮੜੀ ਦਿਆ ਜਾਇਆ ਵੇ। ਗਲ ਲਾ ਕੇ ਮਿਲੀਏ ਆ ਦੋਵੇਂ ਭੈਣ ਭਰਾ। Thank you.
ਹੁੰਦਾ ਨਾ ਵੀ ਨਰਮਾ ਬੀਜਦੇ ਨੇ ਤਾਂ ਕਰਕੇ।
ਹੂੰ ਨਰਮਾ ਰੇਤੇ ਕਰਕੇ ਵੀ ਜਾਂਦਾ।
ਬਾਹਰ ਆਏ ਤਾਂ ਉੱਥੇ ਮੈਂ ਪਿੱਛੇ ਰਹਿ ਗਿਆ ਰਾਤ, ਉਹ ਬੋਤਲ ਬਾਦਲ ਡਿੱਗ ਪਈ, ਉਹ ਸਲਿੱਪ ਹੋ ਗਿਆ ਸਾਈਕਲ, ਮੈਂ ਥੱਲੇ ਤਾਂ ਉੱਤਰ ਜਾਣਾ।
ਤੁਹਾਨੂੰ ਕਿਤੇ ਵੀ ਰੁਕਣ ਦੀ ਜ਼ਰੂਰਤ ਨਹੀਂ ਜੀ, ਐਵੇਂ ਕਹਿੰਦੇ ਨਾ ਨੱਕ ਦੀ ਸੀਧ ਨਾਲ ਰੋਡ ਹੈ ਜੀ।
ਅੱਛਾ, ਬਸ ਠੀਕ ਆ, ਬਾ ਉੱਥੇ ਹੀ ਜਿੱਥੇ ਮਾੜੀ ਮੋਟੀ ਚਾਹ ਢਾਬਾ ਢੂਬਾ ਉੱਥੇ ਦਾ ਬੰਦਾ ਮਾੜਾ ਮੋਟਾ ਤਾਂ
ਤੁਹਾਨੂੰ ਢਾਬੇ ਬੀਕਾਨੇਰ ਤੱਕ ਵੈਸੇ ਤਾਂ ਹੁਣ ਤਾਂ ਮੈਨੂੰ ਗਿਆ ਉਹਨੂੰ ਕਾਫੀ ਟਾਈਮ ਹੋ ਗਿਆ, ਜਦੋਂ ਮੈਂ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਗਿਆ ਸੀ, ਚਾਰ ਕੁ ਸਾਲ, ਉਦੋਂ ਤੱਕ ਉਦੋਂ ਵੀ ਲਗਭਗ ਠੀਕ ਸੀਗੇ, ਹੁਣ ਤਾਂ ਹੋਰ ਵੀ ਜ਼ਿਆਦਾ ਬਣ ਗਏ।
ਮਾੜਾ ਮੋਟਾ ਤਾਂ ਹੋਊਗਾ ਹੀ। ਹੋ ਗਏ ਹੋਣਗੇ ਨਹੀਂ, ਕਿਉਂਕਿ ਹੁਣ ਤਾਂ ਰੂਟ ਵੱਡਾ ਵਾ ਨਾ, ਹਾਈਵੇ ਆ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੋਣੀ ਜੀ, ਕੋਈ ਐਵੇਂ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੋਣੀ ਇਹਦੇ ਵਿੱਚ ਜਾ ਕੇ।
ਅੱਛਾ, ਚੌਂਤੀ ਹੈ ਤੱਕ, ਠੀਕ ਹੈ।
ਹਾਂ, ਇਹ ਚੌਂਤੀ ਏ ਪੈ ਜਾਂਦਾ ਬਾਰਡਰ ਤੇ, ਬੱਤੀ ਏ, ਤੇਤੀ ਏ, ਚੌਂਤੀ ਏ।
ਇਹ ਸਾਰੇ ਲੋਕਲ ਲੋਕ ਵੀ ਨੇ ਜਾਂ ਕਿੱਦਾਂ ਵੀ, ਮਤਲਬ ਕਿ ਪੰਜਾਬੀ ਨੇ ਸਾਰੇ?
ਸਾਰੇ ਪੰਜਾਬੀ ਨੇ ਇੱਥੇ, ਸਾਰੇ ਪੰਜਾਬੀ ਏਰੀਏ।
ਪੰਜਾਬੀ ਨੇ ਸਾਰੇ।
ਆਹ ਜਿਹੜਾ ਪਿੰਡ ਆ ਨਾ ਬਸੇਰਾ ਜਿਹੜਾ, ਇਹ ਸਾਰੇ ਆਪਣੇ ਰਿਸ਼ਤੇਦਾਰ ਹੀ ਹੈ।
ਹਾਂ ਹੂੰ
ਇੱਥੇ ਕੋਈ ਹੋਰ ਕੋਈ ਘਰ ਨਹੀਂ ਪੱਚੀ ਇਹਦੇ ਵਿੱਚ।
ਠੀਕ। ਉਹ
ਜਿਹੜੇ ਅਦਰ ਕਾਸਟ ਦੇ ਰਹਿੰਦੇ ਉਹ ਆਬਾਦੀ ਦੇ ਵਿੱਚ ਰਹਿੰਦੇ ਆ। ਜਿਵੇਂ ਮੰਨ ਲਾ ਕੋਈ ਹੋਰ ਕਾਸਟ ਕਾਸਟ ਦੇ ਹੋ ਗਏ, ਇਹ ਡੈਡੀ ਦੇ ਮਾਮੇ ਆ।
ਉਹ ਅੱਛਾ, ਹਾਂ, ਉਹਨਾਂ ਦੀ ਆਪਦੀ ਯੂਨਿਟੀ ਹੋਊਗਾ ਨਾ ਜਿਵੇਂ।
ਉਹ ਇੱਕ ਉਹ ਢਾਣੀ ਹੈ ਜੀ, ਉਹ ਸਾਹਮਣੇ ਪਰਲੇ ਪਾਸੇ ਦੇਖ ਰਹੀ ਹੈ, ਤੇ ਇੱਕ ਆਹ ਜਿਵੇਂ ਢਾਣੀ ਆ ਗਈ ਜੀ, ਇੱਕ ਉਹ ਸਾਹਮਣੇ ਢਾਣੀ ਆ ਗਈ, ਕਿੱਧਰ ਲੈ ਆ ਗਈ ਨਾਲ।
ਹੂੰ। ਅੱਛਾ,
ਇਹ ਡੈਡੀ ਜੀ ਉਹਨਾਂ ਦੇ ਪੰਜ ਮਾਮੇ ਸੀ ਜੀ, ਪੰਜ ਮਾਮੇ ਸੀਗੇ ਤੇ ਉਹਨਾਂ ਦੇ ਲਗਭਗ ਤਿੰਨ ਤਿੰਨ ਚਾਰ ਚਾਰ ਮੁੰਡੇ ਸੀ ਜੀ।
ਠੀਕ ਹੈ। ਆਹ ਕਿਸੇ ਮਤਲਬ ਗਾਰਡਨ ਜਿਹੜਾ ਨਾ ਲਾਇਆ ਨੇ ਦਰਖਤ।
ਹਾਂਜੀ, ਇਹ ਡੈਡੀ ਦੇ ਮਾਮੇ, ਵੱਡੇ ਮਾਮੇ ਦੇ ਦਾ ਘਰ ਹੈ ਜੀ।
ਅੱਛਾ,
ਓਕੇ।
ਸਾਰੇ ਮਤਲਬ ਆਪਣੇ ਲਾਣੇ ਜੀ ਨੇ ਇਹ?
ਹਾਂਜੀ, ਸਾਰੇ ਨਾਨਕੇ ਆ ਜੀ ਡੈਡੀ ਦੇ।
ਠੀਕ ਹੈ, ਠੀਕ ਹੈ।
ਮਤਲਬ ਵੀ ਪੰਜ ਮਾਮੇ ਸੀ ਡੈਡੀ ਜੀ ਦੇ, ਪੰਜੇ ਮਾਮਿਆਂ ਦੇ ਤਿੰਨ ਤਿੰਨ ਮੁੰਡੇ ਆ ਜੀ।
ਹੂੰ। ਓਕੇ।
ਅੱਛਾ।
ਹਾਂਜੀ, ਤੇ ਤਿੰਨ ਪੰਜਾਂ ਤੇ ਸਾਰਿਆਂ ਦੇ ਘਰ ਅੱਡ ਅੱਡ ਜੀ। ਲਗਭਗ ਸੋਲਾਂ ਸਤਾਰਾਂ ਘਰ ਤਾਂ ਡੈਡੀ ਦੇ ਨਾਨਕਿਆਂ ਦੇ ਹੋ ਗਏ ਜੀ।
ਹੂੰ।
ਹਾਂ, ਆਹ ਤੁਹਾਡੀ ਫਿਰ ਆਪਦਾ ਹੀ ਉਹ ਬਹੁਤ ਵੱਡਾ ਹਨਾ, ਯੂਨਿਟੀ ਵੱਡੀ ਹੈ ਤੁਹਾਡੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸਾਡੇ ਅਦਰ ਕਾਸਟ ਦੇ ਵਿੱਚੋਂ ਆਏ ਹੋਏ ਆ, ਕੋਈ ਤਾਏ ਜੀ ਹੋਏ ਹੋਏ ਆ, ਕੋਈ ਚਾਚਾ ਜੀ ਹੋਣੀ, ਕੋਈ ਇਹਨਾਂ ਦੇ ਡੈ- ਡੈਡੀ ਦੇ ਨਾਨਕਿਆਂ ਦੇ ਕੋਈ ਅੱਗੋਂ ਕੋਈ ਆਏ ਹੋਏ, ਕਿੱਥੇ ਵਸੇਰਾ ਕੀਤਾ ਹੋਇਆ।
ਹੂੰ ਹੂੰ ਹੂੰ।
ਇਹ ਪਿੰਡ ਉੱਨੀ ਸੌ ਚੁਰਾਸੀ ਤੋਂ ਵੀ ਪਹਿਲਾਂ ਵਸ ਗਿਆ ਸੀ ਜੀ।
ਠੀਕ ਆ।
ਮਤਲਬ ਵੀ ਆ ਜੀ ਹੁਣ ਤੁਹਾਨੂੰ ਲੱਗ ਰਿਹਾ ਨਾ, ਇਹ ਮੇਰੀ ਸੁਰਤ ਸੰਭਾਲਣ ਦੀ ਗੱਲ ਹੈ, ਉੱਨੀ ਸੌ ਨੱਬੇ, ਨੱਬੇ, ਬਾਨਵੇਂ, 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 ਤਰਾਨਵੇਂ ਦੀ ਗੱਲ ਹੈ। ਬਾਨਵੇਂ ਤਰਾਨਵੇਂ ਦੇ ਵਿੱਚ ਇਹ ਸਾਰੇ ਟਿੱਬੇ ਹੁੰਦੇ ਸੀ ਜੀ ਇੱਥੇ ਨਾਲ ਹੀ।
ਇੱਥੇ ਪੱਧਰ ਪੁੱਧਰ ਬਾਅਦ ਚੋਂ ਕੀਤਾ?
ਹਾਂਜੀ, ਇਹ ਬਾਅਦ ਚੋਂ ਕੀਤੀ ਹੋਈ ਹੈ ਪੱਧਰ। ਇਹ ਇਹ ਜਿਹੜੀ ਜ਼ਮੀਨ ਆ ਜੀ, ਇਹ ਪੌਂਗ ਡੈਮ ਨਹੀਂ ਹਿਮਾਚਲ ਦੇ ਵਿੱਚ ਪੌਂਗ ਡੈਮ, ਪੌਂਗ ਡੈਮ, ਇਹ ਹਿਮਾਚਲ ਦੇ ਵਿੱਚ ਪੌਂਗ ਡੈਮ ਉੱਥੋਂ ਲੈ ਕੇ ਹਿਮਾਚਲ ਵਾਲਿਆਂ ਨੂੰ ਇੱਥੋਂ ਅਲੋਟਮੈਂਟ ਕੀਤੀ ਸੀਗੀ ਇਹ ਜ਼ਮੀਨਾਂ।
ਹੈਗਾ ਹੈਗਾ ਪੌਂਗ। ਠੀਕ ਆ।
ਇਹਨਾਂ ਨੂੰ ਜ਼ਮੀਨਾਂ ਮਤਲਬ ਕਾਂਗੜੀਆਂ ਦੀਆਂ ਜ਼ਮੀਨਾਂ ਬੋਲੀਆਂ ਜਾਂਦੀਆਂ। ਇਹ ਬਾਅਦ ਚੋਂ ਆਪਣੇ ਇੱਥੇ ਜ਼ਿਮੀਂਦਾਰਾਂ ਨੇ ਆ ਕੇ ਖਰੀਦੀਆਂ ਸੀਗੀਆਂ।
ਠੀਕ। ਓਕੇ।
ਹਾਂਜੀ ਹਾਂਜੀ।
ਆ ਵਾ ਇਹਨੂੰ ਆਪਾਂ ਮੋਗਾ ਕਹਿੰਦੇ ਆ, ਜਿਹੜਾ ਜਾਂਦਾ ਆ ਸੂਆ ਹਨਾ?
ਆ ਆ ਸੂਆ ਆ ਗਿਆ ਜੀ, ਸੂਆ।
ਸੂਆ, ਹਾਂ, ਇਹ ਚੋਂ ਮੋਗੇ ਨਿਕਲਦੇ ਨੇ ਹਨਾ?
ਅਸੀਂ ਜਿਵੇਂ ਨਹਿਰ ਬੋਲ ਦਿੰਦੇ ਹਾਂ। ਹਾਂਜੀ ਹਾਂਜੀ, ਮੋਗੇ ਨਿਕਲ, ਜਿਵੇਂ ਅਸੀਂ ਨਹਿਰ ਬੋਲ ਦਿੰਦੇ ਹਾਂ, ਤੁਸੀਂ ਜਿਵੇਂ ਉੱਥੇ ਪੰਜਾਬ ਦੇ ਵਿੱਚ ਸੂਆ ਬੋਲ ਦਿੰਦੇ ਹੋ ਜੀ।
ਹਾਂ, ਨਹੀਂ ਇਹ ਆ ਇਹਨੂੰ ਸੂਆ ਹੀ ਬੋਲਦੇ ਆ, ਇਦੋਂ ਵੱਡਾ ਥੋੜਾ ਜਿਹਾ ਉਹਨੂੰ ਨਹਿਰ ਬੋਲਦੇ ਨੇ।
ਉਹਨੂੰ ਨਹਿਰ ਬੋਲ ਦਿੰਦੇ, ਇਹ ਤਾਂ ਸੂਏ ਟਾਈਪ
ਹਾਂਜੀ, ਅਸੀਂ ਮੰਨ ਲਓ ਇਹਨੂੰ ਹੀ ਨਹਿਰ ਬੋਲ ਦਿੰਦੇ ਹਾਂ ਜਿਵੇਂ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ। ਜਿਵੇਂ ਉਹ ਜਿਵੇਂ ਆ- ਆ ਮੋਗੇ ਦੇ ਨਾਲ ਨਿਕਲ ਉਹਨੂੰ ਖਾਲਾ ਬੋਲ ਦਿੰਦੇ ਆ ਜੀ।
ਖਾਲਾ ਅਸ ਆਪਾਂ ਕੱਸੀ ਕੱਸੀ ਕਹਿ ਦਿੰਦੇ ਆ,
ਨਾਲਾ ਕਹਿੰਦੇ ਨੇ,
ਕੱਸੀ ਕਹਿ
ਕੱਸੀ, ਹਾਂ,
ਕੱਸੀ ਵੀ ਕਹਿੰਦੇ ਨੇ।
ਦਿੰਦੇ ਹੋ ਤੁਸੀਂ, ਕੱਸੀ ਕਹਿੰਦੇ ਜੀ।
ਕੱਸੀ ਨਿਕਲਦੀ ਆ ਵੀ।
ਉਹ ਕੱਸੀ ਸਾ ਮੇਰੇ ਤਾਂ ਜਿਵੇਂ ਸਹੁਰਾ ਪ- ਪਕਸ਼ ਅਬੋਹਰ ਹੈ, ਪੰਜਾਬ ਹੈ, ਮੈਂ ਉਧਰ ਜਾਂਦੇ ਰਹਿੰਦਾ, ਉਹ ਕੱਸੀ ਬੋਲਦੇ ਜੀ।
ਹਾਂ। ਹਾਂਜੀ ਹਾਂਜੀ।
ਨਵਾਂ ਸੂਏ ਤੋਂ ਕੱਸੀ ਆਈ ਇੱਧਰ ਨੂੰ।
ਹੂੰ ਹੂੰ।
ਨਰਮਾ ਹੀ ਆ ਜ਼ਿਆਦਾ ਤੁਹਾਡੇ ਸਾਰੇ ਹਨਾ?
ਹਾਂਜੀ ਹਾਂਜੀ। ਨਰਮਾ ਨਰਮਾ ਆਪਾਂ ਉਧਰਲੇ ਏਰੀਏ, ਜਿਹੜਾ ਲੇਲਾ ਮਜਨੂ ਵਾਲੇ ਏਰੀਏ ਦੇ ਵਿੱਚ ਜਾਵਾਂਗੇ, ਉਧਰ ਜ਼ਿਆਦਾ ਝੋਨਾ ਹੈਗਾ ਜੀ।
ਅਸੀਂ ਉਹ। ਹੂੰ। ਅੱਛਾ, ਉਧਰ ਝੋਨਾ, ਉਧਰ ਫਿਰ ਅ, ਮਿੱਟੀ ਉਹ ਹੋਊਗੀ।
ਹਾਂਜੀ, ਉਹ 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 ਤਾਂ ਬ- ਮਿੱਠਾ ਪਾਣੀ ਜੀ, ਬੈਲਟ ਵਧੀਆ ਉਧਰਲਾ ਆਪਣੇ ਨੇ ਜ਼ਮੀਨਾਂ ਨਾਲੋਂ ਵਧੀਆ।
ਇੱਧਰਲਾ ਰੇਤੇ ਵਾਲਾ ਹਨਾ, ਜ਼ਮੀਨ ਰੇਤੇ ਵਾਲੀ ਆ ਇੱਥੇ।
ਇੱਧਰ ਆਪਣੇ ਰੇਤੇ ਵਾਲੀ ਜ਼ਮੀਨ ਆ, ਬਸ ਪਾਣੀ ਥੋੜਾ ਜਿਹਾ ਦਿੱਕਤ ਆ ਪਾਣੀ। ਤੇ ਜਿਹੜਾ ਆਪਣੇ ਮਜਨੂ ਵਾਲੇ ਏਰੀਏ ਦੇ ਵਿੱਚ ਜਾਂਦੇ ਆ, ਉਧਰ ਪਾਣੀ ਥੋੜਾ ਜਿਹਾ ਮਿੱਠਾ ਵੀ ਹੈਗਾ, ਜ਼ਮੀਨਾਂ ਵੀ ਥੋੜੀਆਂ ਜਿਹੀਆਂ ਜਿਵੇਂ ਮੰਨ ਲਾ ਲਾਲ ਜੀ ਮਿੱਟੀ ਵਾਲੀਆਂ ਮਿਕਸ ਜੀਆਂ ਜ਼ਮੀਨਾਂ, ਉਧਰ ਝੋਨਾ ਕਾਫੀ ਜ਼ਿਆਦਾ ਹੁੰਦਾ ਹੈਗਾ, ਕਾਫੀ ਮ- ਜੇ ਲਗਭਗ ਹਨੂੰਮਾਨਗੜ੍ਹ ਦੇ ਉਧਰ ਹਰਿਆਣੇ ਦੇ ਵਿੱਚੋਂ ਚੱਲਦੀ ਹੈ ਜੀ ਇਹ ਇਹ ਜਿਵੇਂ ਘੱਗਰ ਨਦੀ ਹੈ ਜੀ।
ਹੂੰ ਹੂੰ। ਘੱਗਰ, ਉਹ ਠੀਕ ਆ।
ਹਾਂਜੀ, ਘੱਗਰ ਨਦੀ ਹਰਿਆਣੇ ਚ, ਹਾਂਜੀ, ਪਟਿਆਲੇ ਹੋ ਕੇ, ਹਰਿਆਣੇ ਹੋ ਕੇ।
ਉਹ ਪਟਿਆਲੇ ਹੋ ਕੇ, ਪਟਿਆਲੇ ਤੋਂ ਬਾਹਰ ਬਾਹਰ ਆਉਂਦੀ ਆ।
ਇਹ ਜਿਹੜੀ ਘੱਗਰ ਨਦੀ ਦਾ ਜਿਹੜਾ ਬੈਲਟ ਹੈ ਨਾ ਜੀ, ਇਹ ਨਾਲ ਹੀ ਪੈ ਜਾਂਦੀ ਆ। ਆਪਾਂ ਲੇਲਾ ਮਜਨੂੰ ਜਾ ਰਹੇ ਹਾਂ ਨਾ, ਇਹ ਘੱਗਰ ਨਦੀ ਦੇ ਵਿੱਚ ਆਉਂਦਾ ਜੀ ਲੇਲਾ ਮਜਨੂੰ।
ਅੱਛਾ ਅੱਛਾ ਅੱਛਾ।
ਹਾਂਜੀ, ਤੇ ਇਹ ਬੈਲਟ ਆ ਜਿਹੜਾ ਸਾਰਾ ਹੀ ਨਾਲੀ ਏਰੀਏ ਵਾਲਾ, ਇਹਦੇ ਵਿੱਚ ਸਾਰੇ 'ਚ ਝੋਨਾ ਹੁੰਦਾ, ਕਿਉਂ ਕਾਰਨ ਕੀ ਇਹ ਰੀਚਾਰਜ ਹੋ ਜਾਂਦੇ ਬੋਰ।
ਠੀਕ ਆ।
ਮੰਨ ਲਾ ਆਏ ਸਾਲ ਪਾਣੀ ਆਉਂਦਾ, ਇਹ ਪਾਣੀ ਅੰਦਰ ਜਿਵੇਂ ਰੀ ਬੋਰਾਂ ਦੇ ਵਿੱਚ ਚਲਿਆ ਜਾਂਦਾ ਹੈ।
ਹਾਂ, ਘੱਗਰ ਚੜ੍ਹਦੀ ਵੀ ਬਹੁਤ ਆ ਨਾ ਜਦੋਂ ਹੜ੍ਹ ਹੁੜ ਉਧਰ ਆਉਂਦੇ ਨੇ।
ਕਾਫੀ ਲਗਭਗ ਹੁਣ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਹੀ ਉਤਰੀ ਹੈ, ਮਹੀਨਾ ਪਹਿਲਾਂ, ਵੀਹ ਕੁ ਦਿਨ ਪਹਿਲਾਂ ਕਾਫੀ ਪਾਣੀ ਆਇਆ ਸੀ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਬਾੜ੍ਹਾਂ ਆਈਆਂ ਸੀਗੀਆਂ, ਬਾੜ੍ਹ ਤੋਂ ਬਾਅਦ ਇੱਧਰ ਪੰਜਾਬ ਦੇ ਵਿੱਚ ਜਦੋਂ ਬਾੜ੍ਹ ਆਈ ਸੀ ਤੇ ਇੱਧਰ rajsthan ਦੇ ਵਿੱਚ ਵੀ ਪਾਣੀ ਛੱਡਿਆ ਗਿਆ ਸੀ ਘੱਗਰ ਨਦੀ ਦੇ ਵਿੱਚ, ਤੇ ਇਹ ਵੀ ਕਾਫੀ ਚੜ੍ਹੀ ਹੋਈ ਸੀਗੀ।
ਹਾਂ ਬਿਲਕੁਲ, ਹਾਂ ਹਾਂ, ਤਕਰੀਬਨ, ਹਾਂ, ਬਹੁਤ ਜ਼ਿਆਦਾ ਸੀ। ਹਾਂ, rajsthan ਚ।
ਕਾ ਲਗਭਗ ਅੱਜ ਤੋਂ ਦਸ ਸਾਲ ਬਾਅਦ ਇੰਨੀ ਜ਼ਿਆਦਾ ਘੱਗਰ ਨਦੀ ਚੜ੍ਹੀ ਸੀ, ਦਸ ਸਾਲਾਂ ਬਾਅਦ ਦੇਖਿਆ ਗਿਆ ਇੰਨਾ ਪਾਣੀ।
ਹੂੰ।
ਕਾਫੀ ਜ਼ਿਆਦਾ ਪਾਣੀ ਚੜ੍ਹਿਆ ਹੋਇਆ। ਇਹ ਜੇ ਮੰਨ
ਇਧਰ ਜਿਹੜੇ ਆ ਸੋਲਰ ਸਿਸਟਮ ਲੱਗਿਆ ਆ, ਇਹ ਘਰਾਂ ਵਾਸਤੇ ਜਾਂ ਖੇਤਾਂ ਖੂਤਾਂ ਵਾਸਤੇ ਜੋ ਸਾਰਾ ਮੋਟਰ?
ਹਾਂਜੀ ਹਾਂਜੀ, ਇਹ ਖੇਤਾਂ ਦੇ ਵਿੱਚ ਵੀ ਹੈ। ਖੇਤਾਂ ਦੇ ਰਾਜਸਥਾਨ ਦੇ ਵਿੱਚ ਸੋਲਰ ਪਲਾਂਟ ਬਹੁਤ ਜ਼ਿਆਦਾ ਕਾਮਯਾਬ ਹੈ ਜੀ, ਕਿਉਂਕਿ ਇੱਥੇ ਗਰਮੀ ਜ਼ਿਆਦਾ, ਟੈਂਪਰੇਚਰ ਜ਼ਿਆਦਾ ਰਹਿੰਦਾ, ਕਿਉਂਕਿ ਬਾਰਾਂ ਮਹੀਨਿਆਂ ਦੇ ਵਿੱਚ ਅੱਠ ਮਹੀਨੇ ਗਰਮੀ ਪੈਂਦੀ ਹੈ ਜੀ ਰਾਜਸਥਾਨ ਦੇ ਵਿੱਚ, ਚਾਰ ਮਹੀਨੇ ਸਰਦੀ ਪੈਂਦੀ ਹੈ ਜੀ।
ਅੱਛਾ, ਅੱਠ ਮਹੀਨੇ। ਅੱਛਾ,
ਕਿਉਂਕਿ ਹੁਣ ਐਸ ਐਸ ਟਾਈਮ ਵੀ ਹਜੇ ਤੱਕ ਜੋ ਪੰਜਾਬ ਦੇ ਵਿੱਚ ਫੁੱਲ ਜ਼ਿਆਦਾ ਠੰਡ ਹੈ ਇਸ ਟਾਈਮ, ਇਹ ਰਾਜਸਥਾਨ ਤਪਦਾ ਬਹੁਤ ਜ਼ਿਆਦਾ।
ਤਪਦਾ ਬਹੁਤ ਹੋਊਗਾ।
ਬੀਕਾਨੇਰ ਮਤਲਬ ਵੀ ਜੇ ਆਪਣੇ ਇੱਥੇ ਲਾਸਟ ਜਿਹੜਾ ਟੈਂਪਰੇਚਰ ਹੁੰਦਾ ਜੀ ਅੜਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਜੀ।
ਇੱਕ ਮੈਂ ਹੋਰ ਗੱਲ ਦੇਖੀ, ਮੈਂ ਜੈਸਲਮੇਰ ਗਿਆ ਸੀ, ਕਾਫੀ ਟਾਈਮ ਹੋ ਗਿਆ, ਬਾਰਾਂ ਤੇਰਾਂ ਸਾਲ ਪਹਿਲਾਂ।
ਹਾਂਜੀ ਹਾਂਜੀ ਹਾਂਜੀ
ਉੱਥੇ ਮਤਲਬ ਕਿ ਇੰਨੀ ਕੁ ਗਰਮੀ ਸੀ, ਜੈਪੁਰ ਤੋਂ ਉੱਧਰ ਹੋ ਕੇ ਗਏ ਸੀ।
ਹਾਂਜੀ ਹਾਂਜੀ।
ਜੈਪੁਰ ਤੋਂ ਪੈਂਦਾ ਮੈਨੂੰ ਲੱਗਦਾ ਜੈਸਲਮੇਰ ਛੇ ਸੌ ਕਿਲੋਮੀਟਰ ਉੱਥੋਂ ਪੈਂਦਾ।
ਜੈਸਲਮੇਰ ਤੁਸੀਂ ਇੰਨੀ, ਹਾਂਜੀ, ਇੰਨੀ ਗਰਮੀ ਹੈ ਜੀ, ਤੁਸੀਂ ਜਿਹੜਾ ਰੇਤ ਹੈ ਨਾ ਉਹਦੇ ਤੇ ਜਿਹੜਾ ਪਾਪੜ ਹੁੰਦਾ ਨਾ, ਪਾਪੜ ਰੱਖ ਕੇ ਤੁਸੀਂ ਸੇਕ ਲਓਗੇ ਨਾ, ਉਹ ਵੀ ਸਾਰੇ।
ਹਾਂ, ਪਾਪੜ ਸੇਕ ਲਓ। ਤੁਹਾਨੂੰ ਦੱਸਦਾ, ਇੰਨੀ ਵਧੀਆ ਸੜਕ ਸੀ, ਸੜਕ ਤੋਂ ਅਸੀਂ ਗਲਤ ਮੁੜ ਕੇ ਕੱਟ ਉੱਥੋਂ ਵਾਪਸ ਮੋੜ ਕੇ ਲਿਆਉਣ ਲੱਗੇ, ਉਹ ਕੱਟ ਜਿਹਾ ਕੁਛ ਨਹੀਂ ਸੀਗਾ ਜਾਂਦੇ ਉੱਥੇ, ਟਾਇਰ ਉਹੀ ਸਾਡਾ ਹੋ ਗਿਆ, ਮਤਲਬ ਕਿ ਪਟਾਕਾ ਹੀ ਪੈ ਗਿਆ ਇੰਨਾ।
ਹਾਂਜੀ ਹਾਂਜੀ, ਪਟਾਕਾ ਪੈ ਗਿਆ, ਇੰਨੀ ਜ਼ਿਆਦਾ ਟੈਂਪਰੇਚਰ ਰਹਿੰਦਾ।
ਹਾਂ, ਇੰਨਾ ਟੈਂਪਰੇਚਰ ਸੀ।
ਜਿਵੇਂ ਮੰਨ ਲਓ ਆਪਾਂ ਕਹਿੰਦੇ ਨੇ ਵੀ ਜਿਵੇਂ ਸਾਡੇ ਇੱਥੇ ਆ ਜਾਂਦਾ ਪਾਣੀ ਜੀ ਇੱਕ ਸੌ ਵੀਹ ਵੀਹ ਫੁੱਟ ਤੇ ਥੱਲੇ, ਜੇ ਮੰਨ ਆਪਣਾ ਥੱਲੜਾ ਜਿਹੜਾ ਪਾਣੀ ਹੈ, ਜਿਵੇਂ ਮੰਨ ਲਾ ਆਪਾਂ ਜਾਵਾਂਗੇ ਲੈਲਾ ਮਜਨੂ ਵਾਲੇ ਏਰੀਏ ਦੇ ਵਿੱਚ, ਉੱਥੇ ਹੈਗਾ ਸੱਤਰ ਫੁੱਟ ਤੇ ਪਾਣੀ, ਪੈਂਹਠ ਫੁੱਟ ਤੇ, ਚਾਲੀ ਫੁੱਟ ਤੇ ਪਾਣੀ ਜੀ।
ਅੱਛਾ, ਇੱਕ ਸੌ ਵੀਹ ਫੁੱਟ ਤੇ ਆ। ਅੱਛਾ,
ਆਪਣਾ ਜਿਵੇਂ ਏਰੀਆ ਇੱਧਰ ਆਉਂਦਾ, ਲਗਭਗ ਇੱਕ ਸੌ ਵੀਹ ਫੁੱਟ ਤੇ ਏਰੀਏ ਤੇ ਪਾਣੀ ਆ ਜਾਂਦਾ ਜੀ। ਤੇ ਅੱਗੇ ਬੀਕਾਨੇਰ ਜਾਵਾਂਗੇ ਤਾਂ ਦੋ ਸੌ ਫੁੱਟ ਤੇ ਹੋ ਜਾਂਦਾ ਜੀ।
ਓਕੇ।
ਜੈਸਲਮੇਰ ਜਾਵਾਂਗੇ ਤਾਂ ਸਾਢੇ ਤਿੰਨ ਸੌ ਚਾਰ ਸੌ ਫੁੱਟ ਤੇ ਪਾਣੀ।
ਉਹ ਫਿਰ ਉਚਾਈ ਵਧੀ ਜਾਂਦੀ ਹੋਣੀ, ਐਲਟੀਟਿਊਡ। ਹਾਂ,
ਉਚਾਈ ਵਧੀ ਜਾਂਦੀ ਧੀਰੇ ਤੇ ਉਧਰੋਂ ਪਾਣੀ ਘਟਦਾ ਜਾਂਦਾ ਜੀ। ਜੈਸਲਮੇਰ ਏਰੀਏ ਦੇ ਵਿੱਚ ਇੱਥੇ ਲਗਭਗ ਲਾਸਟ ਟੈਂਪਰੇਚਰ ਅੜਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਹੈ।
ਤੇ ਟੇਸਟ ਦਾ ਵੀ ਫਰਕ ਪੈਂਦਾ।
ਟੇਸਟ ਦਾ ਵੀ ਫਰਕ ਪੈਂਦਾ ਹੈ।
ਹਾਂ।
ਤੇ ਜਿਹੜਾ ਤੁਸੀਂ ਬੀਕਾਨੇਰ ਏਰੀਏ ਦੇ ਵਿੱਚ ਜਾਓਗੇ, ਉੱਥੇ ਪਾਣੀ ਦਾ ਵੀ ਬਹੁਤ ਫਰਕ ਹੈ। ਜੇ ਮੰਨ ਲਾ ਤੁਸੀਂ ਪੰਜਾਬ ਤੋਂ ਆਏ ਆ, ਉਧਰ ਜਿਹੜਾ ਪਾਣੀ ਜਿਹੜਾ ਹੈਗਾ ਨਾ, ਉਹ ਥੋੜ੍ਹਾ ਜਿਹਾ ਨਮਕੀਨ ਤੇ ਚਿਕਨਾਹਟ ਜਿਹੀ ਵਾਲਾ ਪਾਣੀ ਹੈਗਾ, ਲੂਜ ਮੋਸ਼ਨ ਬਹੁਤ ਜਲਦੀ ਲੱਗਦੇ ਉਸ ਪਾਣੀ ਦੇ ਨਾਲ, ਤਾਂ ਕਰਕੇ।
ਹੂੰ, ਚਿਕਨਾਹਟ ਜੀ ਵਾਲਾ। ਅੱਛਾ, ਆ ਚੱਲ ਨੇੜੇ ਉੱਧਰ ਜਿੱਥੇ ਇੱਕ ਉਹ ਖਰਾਬ ਹੋਇਆ ਬੰਦਾ ਬੋਤਲ ਵਾਲਾ ਪਾਣੀ ਪੀ ਲੈਂਦਾ ਆ, ਬੋਤਲ ਵਾਲਾ।
ਹਾਂ, ਬੋਟਲ ਮਿਲ ਜਾਂਦੀ ਹੈ, ਬੋਟਲ ਵਾਲਾ ਪਾਣੀ ਪੀ ਲੇ। ਜਿਵੇਂ ਮੰਨ ਲਾ ਇੱਧਰਲੇ ਜਿਹੜੇ ਅਨੂਪਗੜ੍ਹ ਹੋ ਗਿਆ, ਰਾਈਸਨਗਰ ਹੋ ਗਿਆ, ਜਾਂ ਪਦਮਪੁਰ ਏਰੀਆ ਹੋ ਗਿਆ, ਸੂਰਤਗੜ੍ਹ ਏਰੀਆ ਹੋ ਗਿਆ, ਇਹ ਜਿੰਨੇ ਵੀ ਜਿਹੜੇ ਜਾਂਦੇ ਆ ਨਾ ਮੰਨ ਲਾ ਆਪਦੇ ਪਰਸਨਲ ਸਾਧਨਾਂ ਤੇ, ਉਹ ਆਪਦੇ ਵਾਟਰ ਕੂਲਰ ਨਾਲ ਲੈ ਕੇ ਜਾਂਦੇ ਪਾਣੀ ਦੇ ਮੰਨ ਲਓ।
ਹਾਂ। ਹੂੰ। ਹਾਂ, ਨਹੀਂ ਉਹ ਵਧੀਆ, ਸਭ ਤੋਂ ਵਧੀਆ ਗੱਲ ਆ।
ਹਾਂਜੀ ਹਾਂਜੀ
ਹਾਂ, ਉਹ ਜਿਨ੍ਹਾਂ ਦਾ ਜਿਵੇਂ ਹੁਣ ਜਾਣਕਾਰੀ ਹੈਗੀ ਹੈ ਲੋਕਲ।
ਹਾਂਜੀ, ਇਹ ਲੈਲਾ ਮਜਨੂ ਵਾਲੀ ਰੋਡ ਆ ਗਈ ਜੀ, ਉਹ ਲੈਲਾ ਮਜਨੂ ਲਿਖਿਆ ਹੋਇਆ, ਲੈਲਾ ਮਜਨੂ ਬੰਜਾਰ ਜੀ ਆਪਕਾ ਹਾਰਦਿਕ ਸਵਾਗਤ ਕਰਤਾ ਹੈ ਜੀ।
ਅੱਛਾ, ਅ
ਇੱਥੋਂ ਲਗਭਗ ਦੋ ਕਿਲੋਮੀਟਰ ਲੈਲਾ ਮਜਨੂ ਰਹਿ ਜਾਂਦੀ, ਇਹ ਅਨੂਪਗੜ੍ਹ ਨੂੰ ਮੁੜ ਜਾਂਦੀ ਹੈ ਰੋਡ ਜੀ।
ਇਹ ਸਿੱਧੀ ਅਨੂਪਗੜ੍ਹ।
ਇਹ ਹਾਂਜੀ, ਇਹ ਬਾਰਡਰ ਨੂੰ ਮੁੜ ਜਾਂਦੀ ਹੈ।
ਅੱਛਾ, ਇੱਧਰ ਬਾਰਡਰ ਆ, ਠੀਕ ਆ।
ਇਹ ਇੱਧਰ ਬਾਰਡਰ ਏਰੀਆ ਆ ਗਿਆ, ਇਹ ਅਨੂਪਗੜ੍ਹ ਆ ਗਿਆ, ਇਹ ਸਾਹਮਣੇ ਲੈਲਾ ਮਜਨੂ ਵਾਲੀ ਏਰੀਆ ਆ ਗਿਆ।
ਅ, ਲੈਲਾ ਮਜਨੂ ਮਜ਼ਾਰ ਪਿੰਡ ਕਿਹੜਾ ਪੈਂਦਾ ਵਾ ਇਹ?
ਹਾਂਜੀ, ਇਹ ਬੰਜੋਰ ਪਿੰਡ ਪੈਂਦਾ ਜੀ।
ਬੰਜੌਰ।
ਹਾਂਜੀ, ਬੰਜੋਰ ਪਿੰਡ ਪੈਂਦਾ, ਲੈਲਾ ਮਜਨੂ ਦੇ ਨਾਲ ਲੱਗਦਾ।
ਕਾਫੀ ਵੱਡੀ ਬਣੀ ਹੈ ਮਜ਼ਾਰ ਜਾਂ ਕਿਵੇਂ?
ਇਹ ਠੀਕ ਠਾਕ ਹੈ, ਕੋਈ ਜ਼ਿਆਦਾ ਵੱਡੀ ਨਹੀਂ ਗੀ, ਕਿਉਂਕਿ ਇਹ ਜ਼ਿਆਦਾ ਪ੍ਰਮੋਸ਼ਨ ਕੀਤਾ ਨਹੀਂ ਗਾ ਲੋਕਾਂ ਨੇ।
ਉਦਾਂ ਹੀ ਆ। ਹਾਂ, ਕਿਉਂਕਿ ਬਾਹਲੀ ਪ੍ਰਮੋਸ਼ਨ ਮੈਂ ਦੇਖਿਆ ਨਹੀਂ ਕੋਈ ਪ੍ਰਮੋਟ ਕਰਦਾ।
ਕਾਰਨ ਕੀ ਹੈ ਕਿ ਲੇਲਾ ਜਿਹੜਾ ਲੈਲਾ ਮਜਨੂ ਦਾ ਮੇਲਾ ਲੱਗਦਾ, ਉਹ ਤਾਂ ਬਹੁਤ ਵਧੀਆ ਪੱਧਰ ਤੇ ਲੱਗਦਾ।
ਹਾਂ।
ਬਾਹਰ ਪੰਜਾਬ ਦੇ, ਪੰਜਾਬ ਚੋਂ ਵੀ ਟੀਮਾਂ ਆਉਂਦੀਆਂ, ਇੱਥੇ ਟੂਰਨਾਮੈਂਟ ਵੀ ਹੁੰਦਾ, ਕਾਫੀ ਵਧੀਆ ਹੁੰਦਾ ਹੈਗਾ।
ਅੱਛਾ,
ਹਰਿਆਣੇ ਤੋਂ ਵੀ ਟੀਮਾਂ ਆਉਂਦੀਆਂ, ਪੰਜਾਬ ਦੇ, ਰਾਜਸਥਾਨ ਦੀਆਂ ਵੀ ਟੀਮਾਂ ਕਾਫੀ ਆਉਂਦੀਆਂ ਹੈਗੀਆਂ।
ਠੀਕ ਆ।
ਤੇ ਕੋਈ ਜ਼ਿਆਦਾ ਇਹਨੂੰ ਨਾ ਪ੍ਰਮੋਟ ਨਹੀਂ ਕੀਤਾ ਹੈ, ਕਿਉਂਕਿ ਗੌਰਮੈਂਟ ਨੇ ਪੈਸਾ ਪਹਿਲਾਂ ਵੀ ਕਾਫੀ ਪਾਸ ਕੀਤਾ ਸੀ ਇਹਨੂੰ ਲੈਲਾ ਮਜਨੂ ਨੂੰ, ਪਰ ਉਸ ਪੱਧਰ ਤੇ ਇਹਦੇ ਤੇ ਪੈਸਾ ਲੱਗਿਆ ਨਹੀਂਗਾ ਲੈਲਾ ਮਜਨੂ ਤੇ, ਜਿੰਨਾ ਲੈਲਾ ਮਜਨੂ ਨੂੰ ਪਾਸ ਹੋਇਆ ਸੀਗਾ ਪੈਸਾ।
ਅੱਛਾ। ਅੱਛਾ, ਤੇ ਜ਼ਿਆਦਾ ਹੋਇਆ ਨਹੀਂ ਹੋਣਾ, ਪਿੱਛੋਂ ਆਇਆ ਨਹੀਂ ਹੋਣਾ ਹਨਾ ਪੈਸਾ
ਪਿੱਛੋਂ ਪੈਸਾ ਆਇਆ ਵੀ ਜ਼ਰੂਰ ਤੇ ਬਸ ਵਿੱਚੋਂ ਹੀ ਕੋਈ ਦੇਖ ਘੁਟਾਲੇ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਹੁੰਦੇ ਜੀ।
ਇੱਥੇ ਹੀ। ਹਾਂ,
ਜਿੰਨਾ ਪੈਸਾ ਆਉਂਦਾ ਉਨਾ ਹੀ ਦੂਸਰਾ ਕੀ ਨਾਮ ਹੈ ਗਾਂਹ ਦੀ ਗਾਂਹ, ਦੂਸਰਾ ਕੀ ਨਾਮ ਹੈ ਵਿੱਚ ਮੰਨ ਲਾ ਵੀ ਜੇ ਦਸ ਪਰਸੈਂਟ ਪੈਸਾ ਆਇਆ ਤਾਂ ਉਹਦੇ ਵਿੱਚੋਂ ਚਾਰ ਪੰਜ ਪਰਸੈਂਟ ਤਾਂ ਪਹਿਲਾਂ ਹੀ ਵਿੱਚੋਂ ਵੰਡਿਆ ਜਾਂਦਾ ਜੀ। ਉਸ ਪੱਧਰ ਤੇ ਜਿੰਨਾ ਕੰਮ ਹੋਣਾ ਚਾਹੀਦਾ ਉਨਾ ਕੰਮ ਹੁੰਦਾ ਨਹੀਂ।
ਇਹ ਤੇ ਇਹਨੂੰ ਕਿੰਨਾ ਕਿੰਨੇ ਸਾਲ ਪੁਰਾਣੀ ਹੋਊ ਇਹ ਮਜ਼ਾਰ ਆ ਜਿਹੜੀ?
ਇਹ ਡੈਡੀ ਜੀ ਹੋਣੀ ਆਏ ਸੀ ਉੱਨੀ ਸੌ ਚੁਰਾਸੀ ਦੇ ਵਿੱਚ।
ਅੱਛਾ।
ਇਹ ਡੈਡੀ ਜੀ ਦੇ ਮਾਮੇ ਜੀ ਹੋਣੀ ਸੀਗੇ, ਇਹ ਮੰਜਾਰ ਉਹਨਾਂ ਨੇ ਬਣਾਈ ਸੀ ਜੀ।
ਅੱਛਾ।
ਹਾਂਜੀ, ਡੈਡੀ ਜੀ ਮਾਮੇ ਜੀ ਹੋਣਿਆਂ ਦੇ ਨਾਮ ਰਣਜੀਤ ਸਿੰਘ ਜੀ ਨਾਮ ਸੀਗਾ ਉਹਨਾਂ ਦਾ, ਰਣਜੀਤ ਸਿੰਘ ਮਾਮਾ ਜੀ ਸੀਗੇ ਉਹ ਡੈਡੀ ਜੀ ਹੋਣਿਆਂ ਦੇ, ਸਾਡੇ ਤਾਂ ਜੀ ਦਾਦਾ ਜੀ ਲੱਗੇ।
ਓਕੇ। ਹੂੰ ਹੂੰ
ਉਹਨਾਂ ਨੇ ਇਹ ਦੂਸਰਾ ਕੀ ਨਾਮ ਹੈ ਮੰਜਾਰ ਦਾ ਨਿਰਮਾਣ ਕੀਤਾ ਸੀ ਜੀ।
ਪਹਿਲਾਂ ਕੋਈ ਉੱਦਾਂ ਮਾੜੀ ਮੋਟੀ ਜਗ੍ਹਾ ਤਾਂ ਬਣੀ ਹੋਊ ਛੋਟੀ ਜਿਹੀ ਕੋਈ।
ਪਹਿਲਾਂ ਹਲਕਾ ਹਾਂਜੀ ਛੋਟੀ ਮੋਟੀ ਜਗ੍ਹਾ ਬਣੀ ਹੋਈ ਸੀ, ਉਹਦੇ ਤੋਂ ਬਾਅਦ ਜਿਹੜਾ ਉੱਨੀ ਸੌ ਚੁਰਾਸੀ ਤੋਂ ਬਾਅਦ ਇਹ ਜਿਹੜਾ ਦੂਸਰਾ ਕੀ ਨਾਮ ਲੈਲਾ ਮਜਨੂ ਦਾ ਜਿਹੜਾ ਸੀਗਾ ਮੰਜਾਰ, ਇਹ ਰੂਟੀਨ ਦੇ ਵਿੱਚ ਚੱਲਣ ਲੱਗੀ ਸੀ।
ਠੀਕ ਆ, ਉੱਨੀ ਸੌ ਚੁਰਾਸੀ ਤੋਂ ਬਾਅਦ।
ਹਾਂਜੀ ਹਾਂਜੀ,
ਚਲੋ ਬਾਕੀ ਗੱਲਾਂ ਬਾਤਾਂ ਜਾ ਕੇ ਕਰਦੇ ਆ।
ਛੋਟੂ ਸੌਂ ਗਿਆ।
ਹਾਂ, ਇਹ ਸੌਂ ਗਿਆ, ਉੱਠ ਗਿਆ। ਹਾਂ, ਕਿੱਥੇ ਜਾ ਰਹੇ ਆ ਆਪਾਂ? ਬੀਬੀਆਂ ਦੀ ਸਿੱਪੀ ਕਰਨੀ, ਸਿੱਪੀ ਸਿੱਪੀ ਕਰ ਲਾ, ਕਰ ਲਾ, ਕਰ ਲਾ, ਕੋਈ ਨਾ, ਕੋਈ ਨਾ, ਕਰ ਲਾ, ਕਰ ਲਾ, ਕਰ ਲਾ।
ਤਕਰੀਬਨ ਹਾਂਜੀ ਸੱਤ ਕਿਲੋਮੀਟਰ।
ਆ ਕੱਲ ਅਸੀਂ ਦੇਖ ਰਹੇ ਸੀਗੇ, ਮੈਂ ਕਿਹਾ ਸਾਹਮਣੇ ਪਿੰਡ ਹੈ ਇੱਕ, ਤੈਨੂੰ ਦਿਖਾਉਂਦਾ ਸੀ ਮੈਂ ਵੀ ਆਪਾਂ ਬਾਰਡਰ ਦੇ ਨਾਲ ਨਾਲ ਆ ਰਹੇ।
ਹਾਂਜੀ ਹਾਂਜੀ।
ਮਜ਼ਾਰ ਲੈਲਾ ਮਜਨੂ ਆਪਕਾ ਹਾਰਦਿਕ ਸਵਾਗਤ ਕਰਤੀ ਹੈ। ਇਹ ਉੱਪਰ ਮੈਂ ਗੁੰਬਦ ਮਤਲਬ ਬਾਅਦ ਚ ਬਣਾਇਆ ਲੱਗਦਾ।
ਨਹੀਂ ਨਹੀਂ ਨਹੀਂ, ਕੋਈ ਵੀ ਰੋਡ।
ਉਹ ਵੀ ਆਪਾਂ ਰਾਜਸਥਾਨ 'ਚ ਅਨੂਪਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਲੈਲਾ ਮਜਨੂ ਦੀ ਮਜ਼ਾਰ ਬਣੀ ਹੋਈ ਆ ਤੇ ਉਹ ਦਿਖਾ ਰਹੇ ਆ। ਆਹ ਹੈਗੀ ਆ ਮਜ਼ਾਰ ਲੈਲਾ ਮਜਨੂ ਦੀ। ਤੇ ਇੱਧਰ ਜਦੋਂ ਮੇਲਾ ਲੱਗਦਾ ਸਾਰੇ ਕਮਰੇ ਬਣੇ ਹੋਏ ਨੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਅੰਦਰੋਂ ਅੰਦਰੋਂ ਦਾ ਕੀ ਵਿਊ ਆ। ਲੈਲਾ ਮਜਨੂ ਦੀ ਸਮਾਧ।
ਤਰ੍ਹਾਂ ਬਣੀ ਹੋਈ ਇਹਨਾਂ ਵਿੱਚ ਮਜ਼ਾਰਾਂ ਬਣੀ ਹੋਈ ਲੈਲਾ ਤੇ ਮਜਨੂ। ਅੱਗੇ ਹੈਗਾ।
ਹੂੰ
ਮਿੱਠਾ ਕਰਦੇ ਨੇ
ਲਓ ਵੀ ਆਹ ਅਸਲੀ ਫੋਟੋ ਆ ਲੈਲਾ ਮਜਨੂ ਦੀ। ਮੁਹੱਬਤ ਜਿੰਦਾਬਾਦ, ਬਾਰਿਸ਼ ਕੇ ਫੂਲ ਹੈ।
ਇਹ ਦੂਸਰੇ ਦਾ ਨਾਮ ਹੈ,
ਇੱਧਰ ਆਓ, ਇਹ ਕਿਵੇਂ ਬੰਨ੍ਹਦੇ ਨੇ ਚੂੜੀਆਂ ਖੰਭੜੀਆਂ?
ਇਹ ਖੰਭੜੀਆਂ ਇਸ ਕਰਕੇ ਬੰਨੀਆਂ ਜਾਂਦੀਆਂ ਕਿ ਮੰਨ ਲਾ ਕਿਸੇ ਵੀ ਮੰਨ ਲਾ ਕੋਈ ਵਿਆਹ ਵਗੈਰਾ ਇੱਥੋਂ ਸੁੱਖਣਾ ਸੁੱਖਦੇ ਆ ਜੀ, ਤੇ ਪਹਿਲਾਂ ਇਹ ਕੀ ਹੈ ਮੋਹਲੀ, ਮੰਨ ਲਾ ਕੋਈ ਵਿਆਹ ਵਗੈਰਾ ਨਹੀਂ ਹੁੰਦਾ ਤੇ ਉਹ ਸੁੱਖਣਾ ਸੁੱਖ ਕੇ ਮੋਹਲੀ ਬੰਨ੍ਹ ਕੇ ਜਾਂਦੇ ਆ।
ਅੱਛਾ
ਜਦੋਂ ਫਿਰ ਕੋਈ ਵਿਆਹ ਵਗੈਰਾ ਹੋ ਜਾਂਦਾ ਹੈ ਮੰਨ ਲਾ ਕਿਸੇ ਜੋੜੇ ਦਾ, ਫਿਰ ਉਹ ਮੋਹਲੀ ਆ ਕੇ ਖੋਲ੍ਹ ਕੇ ਜਾਂਦੇ ਆ ਜੀ।
ਅੱਛਾ, ਖੋਲ ਕੇ ਜਾਂਦਾ। ਫਿਰ ਉਹ ਪਤਾ ਕਿਵੇਂ ਲੱਗਦਾ ਵੀ ਕਿਹੜੀ ਬੰਨੀ ਆਪਾਂ?
ਹਾਂਜੀ, ਉਹ ਕੋਈ ਵੀ ਖੋਲ੍ਹ ਦੋ, ਉਹ ਉਹ ਕੋਈ ਵੀ ਖੋਲ੍ਹ ਦੋ, ਆਪਦੀ ਸ਼ਰਧਾ ਹੁੰਦੀ ਹੈ ਜੀ।
ਪਛਾਣ ਕੋਈ ਵੀ ਖੋਲ ਦੋ।
ਮੰਨ ਲਾ ਕਿ ਮੰਨ ਲਾ ਕੋਈ, ਹਾਂਜੀ ਹਾਂਜੀ, ਮੰਨ ਲਾ ਕਿ ਮੰਨ ਲਾ ਕੋਈ ਵੀ ਇਹ
ਅੱਛਾ ਅੱਛਾ, ਵੀ ਬਸ ਇੱਕ ਖੋਲ ਜੋ ਹੈ ਨਾ ਕੋਈ ਵੀ। ਮੇਲਾ ਕਿਹੜੇ ਮਹੀਨੇ ਹੁੰਦਾ ਵਾ?
ਇਹ ਮੇਲਾ ਦੂਸਰਾ ਕੀ ਨਾਮ ਹੈ ਸ਼ਾਇਦ ਤੱਕ,
ਸਾਲ ਬਾਅਦ ਹੀ ਹੁੰਦਾ ਨਾ? ਸਾਲ ਬਾਅਦ ਹੀ ਹੁੰਦਾ।
ਹਾਂਜੀ, ਸਾਲ ਬਾਅਦ ਹੁੰਦਾ ਇਹ ਮੇਲਾ। ਆਪਣੇ ਬਾਪੂ ਜੀ ਨੂੰ ਦੱਸ ਦਿਓ। ਇਹ ਬਾਪੂ ਜੀ ਮੇਲਾ ਕਿਸ ਮਹੀਨੇ ਦੇ ਵਿੱਚ ਹੁੰਦਾ ਜੀ? ਇਹ
ਇਹ ਜੂਨ 'ਚ ਲੱਗਦਾ ਮੇਲਾ, ਗਿਆਰਾਂ ਤੋਂ ਪੰਦਰਾਂ ਜੂਨ, ਗਿਆਰਾਂ ਤੋਂ ਪੰਦਰਾਂ ਜੂਨ।
ਜੂਨ ਦੇ ਵਿੱਚ ਲੱਗਦਾ ਜੀ। ਹਾਂਜੀ, ਗਿਆਰਾਂ ਤੋਂ ਪੰਦਰਾਂ ਜੂਨ।
ਗਿਆਰਾਂ ਤੋਂ ਪੰਦਰਾਂ ਜੂਨ।
ਹਾਂਜੀ, ਗਿਆਰਾਂ ਤੋਂ ਪੰਦਰਾਂ ਜੂਨ ਦੇ ਵਿੱਚ।
ਗਿਆਰਾਂ ਪੰਦਰਾਂ ਜੂਨ। ਲਓ ਵੀ ਜਿਹੜਾ ਲੈਲਾ ਮਜਨੂ ਦਾ ਮੇਲਾ ਲੱਗਦਾ ਜੂਨ ਦੇ ਵਿੱਚ, ਗਿਆਰਾਂ ਤੇ ਪੰਦਰਾਂ ਜੂਨ ਨੂੰ ਲੱਗਦਾ। ਤੇ
ਇਤਿਹਾਸਿਕ ਜਿਹੜੇ ਸਭ ਤੋਂ ਮੇਨ ਜਿਹੜੀ ਹੈਗੀ ਹੈ ਲੈਲਾ ਮਜਨੂੰ ਬੰਜਾਰ ਹੀ ਹੈਗੀ ਹੈ,
ਹਾਂ,
ਹੂੰ,
ਤੇ ਇੱਥੇ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਇੱਥੇ ਦੂਸਰੇ ਕੀ ਨਾਮ ਹੈ ਕੋਈ ਸ਼ੈੱਡ ਵਗੈਰਾ ਬਣਾਉਣ
ਬਿਲਕੁਲ, ਹਾਂ, ਪ੍ਰਮੋਸ਼ਨ ਵਾਸਤੇ ਵੀ ਹੈ ਨਾ, ਜਿਵੇਂ ਕੋਈ।
ਹੁਣ ਤੂੰ ਇਹ ਥਾਲੇ ਮੇਲੇ ਤੇ ਮੇਲੇ ਲੱਖ ਬੰਦਾ ਹੋ ਜਾਂਦਾ ਹੈ, ਠੀਕ ਹੈ, ਤੇ ਸਿਰਫ ਗੁਲਕ 'ਚ ਸੱਤਰ ਹਜ਼ਾਰ ਰੁਪਈਆ ਨਹੀਂ ਵੱਧਦਾ।
ਪ੍ਰਮੋਸ਼ਨ ਵਾਸਤੇ ਵੀ, ਸ਼ੈੱਡ ਵਾਸਤੇ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਅੱਛਾ, ਲੱਖ ਬੰਦੇ ਦਾ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ ਰੁਪਏ।
ਹਾਂ, ਕੋਈ ਬਾਤ ਦੇ
ਇੱਕ ਰੁਪਏ ਐਵਰੇਜ, ਇੱਕ ਰੁਪਏ ਦੀ ਵੀ ਨਹੀਂ ਪਈ ਉਹ ਤਾਂ।
ਇਹ ਐਵਰੇਜ ਇੱਕ ਰੁਪਏ ਦੀ ਵੀ
ਆ ਇੱਕ ਰੁਪਏ ਦੀ ਨਹੀਂ ਪੈਂਦੀ ਐਵਰੇਜ ਤਾਂ।
ਨਹੀਂ ਪੈਂਦੀ।
ਨਹੀਂ ਪਈ।
ਇਹ ਤਾਂ ਕੋਈ ਨਹੀਂ ਟਿਕਦਾ, ਕੋਈ ਸੌ ਵੀ ਟਿਕਦਾ, ਕੋਈ ਦੋ ਸੌ ਵੀ ਟਿਕਦਾ, ਕਈ ਸੌ ਸੌ ਐਵੇਂ ਟੱਪ ਜਾਂਦੇ ਨੇ।
ਆ ਉਹੀ ਐਵਰੇਜ ਨਿਕਲਦੀ ਆ, ਹਾਂ।
ਹੁਣ ਮਹੀਨੇ ਕੀ ਹੈ ਤੇ ਇੱਕੀ ਸੌ ਰੁਪਇਆ ਨਿਕਲਦਾ, ਗੱਲੇ ਕੀ ਨਿਕਲਦਾ ਫਿਰ?
ਆਹ ਖਰਚੇ ਨਹੀਂ, ਉਹ ਤਾਂ ਖਰਚੇ ਬਹੁਤ ਹੁੰਦੇ ਨੇ।
ਸਹੀ ਹੈ, ਸਹੀ।
ਹੁਣ ਮੇਰਾ ਦੋ ਹਜ਼ਾਰ ਰੁਪਇਆ ਮਹੀਨੇ ਦਾ, ਕੋਈ ਮੰਨਦਾ ਕਿ?
ਅੱਛਾ, ਤੁਹਾਡੀ ਇੱਥੇ ਰੱਖ ਤੁਹਾਨੂੰ।
ਹਾਂ, ਦੋ ਦੋ ਹਜ਼ਾਰ ਮੰਨ ਦਿੰਦੇ ਮਹੀਨੇ ਦਾ, ਕੋਈ ਮੰਨਦਾ? ਦੋ ਮਹੀਨੇ ਕੋਈ ਬੰਦਾ ਰਹਿੰਦਾ ਦੋ ਹਜ਼ਾਰ 'ਚ?
ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਰਹਿ ਰਹੇ ਆ ਅੰਕਲ ਜੀ, ਇਹ ਸੇਵਾ ਨਿਭਾ ਰਹੇ ਆ ਜਿਹੜੀ।
ਮੈਨੂੰ ਨੌ ਸਾਲ ਹੋ ਗਏ ਇੱਥੇ। ਆ ਕੋਈ ਸੰਗਤ ਕੋਈ ਮਾੜੇ ਮੋਟੇ ਕੋਈ ਦੇ ਜਾਂਦੀ, ਕੋਈ ਸੌ ਕੋਈ ਨਹੀਂ, ਕੋਈ ਪੰਜਾਹ ਦੇ ਜਾਂਦੀ ਏ। ਇਹਨੇ ਨਾਲ ਬੈਠਾ ਨਾ ਕੋਈ ਦੋ ਤਿੰਨ ਹਜ਼ਾਰ ਮਹੀਨੇ ਦਾ ਬਣ ਜਾਂਦਾ, ਬਾਕੀ ਇੱਥੇ ਕੁਛ ਨਹੀਂ।
ਇਹ ਤੇ ਕਮੇਟੀ ਬਣੀ ਹੋਈ ਆ? ਕਿੰਨੇ ਮੈਂਬਰੀ ਦਾ?
ਹਾਂ, ਕਮੇਟੀ ਬਣੀ ਹੋਈ ਹੈ।
ਕਿੰਨੇ ਮੈਂਬਰੀ ਕਮੇਟੀ ਆ ਜੀ?
ਆਇਆ ਕੋਈ ਪੰਜ ਸੱਤ ਬੰਦੇ।
ਠੀਕ ਆ। ਨਹੀਂ, ਦੋ ਹਜ਼ਾਰ ਤਾਂ ਕਾਫੀ ਘੱਟ ਆ, ਦੋ ਹਜ਼ਾਰ ਤਾਂ।
ਉਹਦੇ ਨਾਲ।
ਉਹ ਦਿੰਦੇ ਹੀ ਨਹੀਂ ਅਗਲੇ ਹੁੰਦੇ
ਅੱਜ ਕੱਲ੍ਹ ਅੱਠ ਦਸ ਹਜ਼ਾਰ ਤਾਂ ਆਮ ਆ ਨਾ, ਆਮ ਚੱਲਦਾ, ਦਸ ਹਜ਼ਾਰ ਤਾਂ ਆਮ ਚਾਹੀਦਾ ਵਾ,
ਹਾਂਜੀ ਹਾਂਜੀ, ਅੱਠ ਦਸ।
ਚੱਲਦਾ ਹੈ।
ਘੱਟੋ ਘੱਟ ਚਾਹੀਦਾ ਦਸ ਹਜ਼ਾਰ ਤਾਂ।
ਇੱਥੇ ਤਾਂ ਉਹਦੇ ਕੋਲ ਤੋਂ ਵੀ ਦੇ ਦੇ। ਕਮੇਟੀ ਮਾੜੀ ਆਈ ਹੈ ਇੱਥੇ।
ਚਲੋ।
ਅੱਛਾ, ਇੱਧਰ ਰਿਹਾਇਸ਼ ਲਈ ਕਮਰੇ ਨੇ ਨਾ?
ਹਾਂ, ਇਹ ਤਾਂ ਮੇਲੇ ਮੁਲੇ ਕੋਈ ਰਹਿਣਾ ਤਾਂ ਰਹਿ ਜਾਂਦਾ ਇੱਥੇ।
ਕੋਈ ਚੱਲਦਾ ਫਿਰਦਾ ਵੀ ਆ ਜਾਂਦਾ ਬਾਬਾ ਜੀ ਜਿਵੇਂ ਕੋਈ?
ਹਾਂ, ਚਲਦੇ ਫਿਰਦੇ ਦੁਨੀਆ ਘਣੀ ਆ ਰਹੀ।
ਗੁਰਦੁਆਰਾ ਸਾਹਿਬ ਦੀ ਹੋਵੇ, ਮੰਦਿਰ ਦੀ ਹੋਵੇ ਨਾ, ਉਹੀ ਜਿਹੜੀਆਂ ਮੰਗਾਂ ਹੁੰਦੀਆਂ ਨੇ ਅੱਗੇ ਸਰਕਾਰ ਤੱਕ ਲੈ ਕੇ ਜਾਂਦੇ ਨੇ ਹਨਾ, ਤਾਂ ਜਾ ਕੇ ਗਗਨ ਹੈ ਹੀ ਨਹੀਂ ਕੁਛ ਦੇਖਣ ਨੂੰ
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ।
ਹੂੰ
ਕੀ ਬੰਦਾ ਕਰੇ, ਬਾਬੇ ਨੇ ਕਹਤਾ ਜਾ ਕੇ।
ਲਓ ਵੀ ਆਹ ਖੜਾ ਆਪਣਾ ਸਾਈਕਲ। ਆਪਾਂ ਸੀਗੇ ਰਾਜਸਥਾਨ, ਰਾਜਸਥਾਨ ਦੇ ਅਨੂਪਗੜ੍ਹ ਜ਼ਿਲ੍ਹੇ ਦੇ ਵਿੱਚ ਪੱਚੀ ਏ, ਇੱਥੇ ਪਿੰਡ ਨੇ ਪੱਚੀ ਏ, ਛੱਬੀ ਏ, ਸਤਾਈ ਏ। ਤੇ ਆਹ ਆਪਾਂ ਘਰ ਰੁਕੇ ਸੀਗੇ, ਸੰਦੀਪ ਵੀਰੇ ਦਾ ਘਰ ਆ ਜਿਹੜਾ ਸਾਈਕਲਿੰਗ ਕਰਦਾ ਆਲ ਇੰਡੀਆ ਟੂਰ। ਤੇ ਹਾਂ, ਇਹ ਖੜੀ ਆਪਣੀ ਸਾਈਕਲ ਤੇ ਆਪਾਂ ਹੁਣ ਕਰਦੇ ਹਾਂ ਅਗਲੇ ਪੜਾਅ ਦੇ ਦਰਸ਼ਨ। ਤਾਂ ਉਹ ਸਾਹਮਣੇ ਵਾਲੇ ਘਰ 'ਚ ਰੁਕੇ ਸੀ ਰਾਤ ਉੱਥੇ, ਤੇ ਆ ਸੰਦੀਪ ਦੇ ਮੰਮੀ ਡੈਡੀ। ਉਹ ਵੀ ਆਏ ਗੁਰਦੁਆਰਾ ਅਨੂਪਗੜ੍ਹ ਸਾਹਿਬ ਦਾ, ਦੇਖੋ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸਫ਼ਰ ਕਰੀ ਜਾਂਦੇ ਆ ਯਾਰ, ਇਹਨੂੰ ਰਾਜਸਥਾਨ ਦੇ ਲੋਕ ਖੜਵੰਜਾ ਕਹਿੰਦੇ ਆ, ਜਿਵੇਂ ਆਪਣੇ ਪਿੰਡਾਂ 'ਚ ਬੀਹੀਆਂ ਹੁੰਦੀਆਂ ਨੇ ਨਾ। ਇਹਨੇ ਸਾਡੀ ਕਰਾਈ ਪਈ ਆ ਬੱਸ। ਸਾਰਾ ਸਰੀਰ ਤੇ ਸਾਰਾ ਸਾਈਕਲ ਤੇ ਸਾਰੇ ਬੈਗ ਹਿੱਲੇ ਪਏ ਨੇ। ਇਹਨੂੰ ਕਹਿੰਦੇ ਹੁੰਦੇ ਨੇ ਖੜਵੰਜਾ। ਸਾਈਕਲ ਵੀ। ਲਓ ਵੀ ਰਾਜਸਥਾਨ ਆਏ ਸੂਏ ਜਾਂਦੇ ਆ, ਤੇ ਜਿਹੜੇ ਇਹਨਾਂ ਦੇ ਮੋਹਰੇ ਹੁੰਦੇ ਆ ਉਹਨਾਂ ਦੇ ਨਾਂ ਤੇ ਪਿੰਡ ਰੱਖੇ ਗਏ ਨੇ। ਇਹ ਇੱਕ, ਇਹ ਪੱਚੀ, ਇਹ ਛੱਬੀ, ਇਹ ਸਤਾਈ, ਇਦਾਂ ਰੱਖੇ ਹੁੰਦੇ ਨੇ। ਲਓ ਵੀ ਮਿੱਤਰੋ, ਆਪਾਂ ਰਾਜਸਥਾਨ ਤੋਂ ਅਨੂਪਗੜ੍ਹ ਤੋਂ ਜਾ ਰਹੇ ਹਾਂ ਬੀਕਾਨੇਰ। ਬੀਕਾਨੇਰ ਹੈਗਾ ਆਪਾਂ ਨੂੰ ਉਰੇ ਇੱਕ ਸੌ ਸੈਂਤੀ ਕਿਲੋਮੀਟਰ ਦੂਰ, ਤੇ ਆਪਾਂ ਰਸਤੇ 'ਚ ਰੁਕਾਂਗੇ ਤੇ ਉਰੇ ਪੀਨੇ ਆਪਾਂ ਚਾਹ। ਢਾਬਾ ਆ ਗਿਆ, ਥੋੜੀ ਐਨਰਜੀ ਲੈ ਲਈਏ, ਚਾਹ ਪੀ ਕੇ ਤੁਰਾਂਗੇ। ਇਕੱਤੀ ਬੱਤੀ ਵੈਸ਼ਨੂੰ ਢਾਬਾ, ਵਾਹ। ਲਓ ਵੀ ਜੋਧਪੁਰ ਹੈਗਾ ਤਿੰਨ ਸੌ ਬਿਆਸੀ, ਬੀਕਾਨੇਰ ਇੱਕ ਸੌ ਉਨੱਤੀ, ਕੁਗਲ ਹੈਗਾ ਛਿਆਨਵੇਂ, ਜੈਸਲਮੇਰ ਹੈਗਾ ਤਿੰਨ ਸੌ ਅੱਸੀ ਕਿਲੋ। ਰਾਜਸਥਾਨ ਦਾ ਸਫ਼ਰ ਕਰੀ ਜਾ ਰਹੇ ਹਾਂ। ਅੰਮ੍ਰਿਤਸਰ ਚਾਰ ਸੌ ਸਤਾਰਾਂ ਕਿਲੋਮੀਟਰ ਦਿਖਾ ਰਿਹਾ, ਬਠਿੰਡਾ ਦੋ ਸੌ ਚੌਂਹਠ, ਸ੍ਰੀਨਗਰ ਇੱਕ ਸੌ ਬਿਆਲੀ ਕਿਲੋਮੀਟਰ ਪਿੱਛੋਂ ਨੂੰ। ਇੱਧਰੋਂ ਆਪਾਂ ਜਾ ਰਹੇ ਹਾਂ ਇਹ ਰੋਡ ਤੇ। ਅੱਗੇ ਕਹਿੰਦੇ ਪਾਣੀ ਦੀ ਦਿੱਕਤ ਆ ਸਕਦੀ ਆ, ਦਿੱਕਤ ਵੀ ਨਹੀਂ, ਮਤਲਬ ਪਾਣੀ ਸਹੀ ਨਹੀਂ ਹੋਣਾ, ਆਪਾਂ ਨੂੰ ਖਰਾਬ ਕਰੂਗਾ, ਮਤਲਬ ਕਿ ਪੇਟ ਦੀ ਇਨਫੈਕਸ਼ਨ, ਦਸਤ ਕਹਿ ਸਕਦੇ ਆ ਜਾਂ ਲੂਜ ਮੋਸ਼ਨ ਦਾ ਕਾਰਨ ਹੈ। ਆਬਾਦੀ ਖੇਤਰ ਕਿਰਪਿਆ ਧੀਰੇ ਚੱਲੇ। ਲਓ ਜੀ, ਅਸੀਂ ਤਾਂ ਪਹਿਲਾਂ ਹੀ ਧੀਰੇ ਆ ਬਾਈ। ਲਓ ਵੀ ਆਪਾਂ ਅਨੂਪਗੜ੍ਹ ਤੋਂ ਬੱਤੀ ਬਾਲੀਪੁਰ ਪਹੁੰਚ ਗਏ। ਸਫ਼ਰ ਆਪਾਂ ਕਰਤਾ ਚੁਤਾਲੀ ਕਿਲੋਮੀਟਰ ਦੂਰ, ਤੇ ਪੁਜਾਰੀ ਜੀ ਕਹਿੰਦੇ ਲੰਗਰ ਛਕ ਕੇ ਜਾਓ, ਤੇ ਹੁਣ ਆਪਾਂ ਛਕਦੇ ਹਾਂ।
ਲਓ ਵੀ ਰਾਜਸਥਾਨ ਦੇ ਟਿੱਬੇ ਸ਼ੁਰੂ ਹੋ ਗਏ ਤੇ ਸਫ਼ਰ ਆਪਾਂ ਕੱਢ ਲਿਆ ਹੁਣ ਤੱਕ ਪੰਤਾਲੀ ਕਿਲੋਮੀਟਰ ਰੂਪਗੜ੍ਹ ਤੋਂ ਲੈ ਕੇ ਹੁਣ ਤੱਕ ਆਪਾਂ ਪੰਤਾਲੀ ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਅਸਲੀ ਟਿੱਬੇ ਹੁਣ ਸ਼ੁਰੂ ਹੋਏ ਨੇ ਤੇ ਜਿਹੜਾ ਆਪਣਾ ਨੰਬਰ ਪਲੇਟ ਤੇ ਲਿਖਿਆ ਹੋਇਆ ਜਰਗ ਦਾ ਮੁੰਡਾ ਟਿੱਬਿਆਂ ਦੇ। ਆਓ ਦੇਖੋ ਫਿਰ ਟਿੱਬੇ ਆ ਰਹੇ ਆ, ਦੇਖੋ ਟਿੱਬੇ ਆ ਗਏ ਰਾਜਸਥਾਨ ਦੇ ਨਾ, ਰਾਜਸਥਾਨ ਦੇ ਟਿੱਬੇ ਦੇਖੇ। ਬਸ ਹੁਣ ਆਹੀ ਕੁਛ ਆਈ ਜਾਣਾ ਤੇ ਆਪਾਂ ਇਹੀ ਕੁਛ ਤੁਹਾਨੂੰ ਦਿਖਾਈ ਜਾਣਾ। ਲਓ ਵੀ ਆ ਗਏ ਰੇਤੇ, ਬਸ ਹੁਣ ਆਹੀ ਕੁਛ ਮਿਲ ਜਾਣਾ ਇਦਾਂ ਹੀ। ਸੜਕ ਵੀ ਦੇਖੋ ਲੈ, ਆਹੀ ਮਾਹੌਲ ਰਹਿਣਾ ਹੁਣ। ਉਹ ਦੂਰ ਦੂਰ ਤੱਕ ਟਿੱਬੇ ਟਿੱਬੇ ਨੇ ਹੁਣ, ਚੈੱਕ ਕਰ ਸਕਦੇ ਹੋ। ਲਓ ਲਓ ਵੀ ਟਿੱਬੇ ਹੀ ਟਿੱਬੇ, ਮੋਬਾਈਲ ਕੱਢੇ ਬਿਨਾਂ ਰਹਿ ਨਹੀਂ ਹੁੰਦਾ ਤੇ ਵਿਊ ਦੇਖੇ ਬਿਨਾਂ ਵੀ ਨਹੀਂ ਰਹਿ ਹੁੰਦਾ। ਵਾਹ ਜੀ ਵਾਹ, ਸਿਰਾ ਲੱਗਿਆ ਪਿਆ ਕੰਮ, ਕਹਿੰਦੇ ਸਿਰਾ ਇਹਨੂੰ ਕਹਿੰਦੇ ਆ ਰੇਤੇ ਦੇ ਟਿੱਬੇ। ਆ ਜਾਂਦੀ ਆ ਆਪਣੀ ਸਾਈਕਲ, ਇੱਧਰ ਹਰਿਆਲੀ, ਇੱਧਰ ਟਿੱਬੇ, ਇੱਧਰ ਟਿੱਬੇ। ਲਓ ਵੀ ਰਾਜਸਥਾਨ ਦਾ ਵਿਊ ਦੇਖੋ, ਅਸਲੀ ਤਾਂ ਹੁਣ ਆਉਣ ਲੱਗੇ ਨੇ, ਮਤਲਬ ਹਾਰਡ ਟੈਪ ਟਿੱਬੇ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਦੇਖੋ ਵਿਊ, ਮੌਸਮ ਮੌਸਮ ਬੜਾ ਜ਼ਬਰਦਸਤ ਵਿਊ। ਬੀਕਾਨੇਰ ਪਚਾਸੀ ਕਿਲੋਮੀਟਰ।
ਲਓ ਵੀ ਟੈਂਟ ਲਾ ਲਿਆ ਆਪਾਂ ਨੇ, ਸਮਾਨ ਆਪਣਾ ਪਿਆ ਤੇ ਬਸ ਕਰਦੇ ਹਾਂ ਹੁਣ ਆਪਾਂ ਤਿਆਰੀ ਕੁਛ ਖਾਣ ਪੀਣ ਦੀ। ਆਪਾਂ ਲਾਇਆ ਮੰਦਰ ਤੇ ਟੈਂਟ, ਸਾਹਮਣੇ ਰੋਡ ਆ, ਦੇਖੋ ਟੈਂਟ ਫਿਰ। ਲਓ ਵੀ ਆਹ ਲਾ ਲਿਆ ਆਪਾਂ ਨੇ ਟੈਂਟ। ਤੇ ਇੱਧਰ ਸ੍ਰੀ ਸੈਨ ਜੀ ਮਹਾਰਾਜ, ਚੰਦਰ ਸ਼ੇਖਰ ਮਹਾਰਾਜ, ਬਾਲਾ ਜੀ ਮਹਾਰਾਜ ਤੇ ਆ ਮੰਦਰ ਆ। ਆਪਾਂ ਨੈਕਸਟ ਇੱਥੇ ਹੀ ਕਰਾਂਗੇ। ਤੇ ਸਾਹਮਣੇ ਆਪਣੇ ਰੋਡ ਆਂਦਾ, ਮੰਡੀ ਆ, ਕੈਮਰੇ ਲੱਗੇ ਹੋਏ ਨੇ, ਪੂਰੀ ਸੇਫ ਜਗ੍ਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਦਾ ਬਲੌਗ ਦੇਖਿਆ। ਹੁਣ ਅਸੀਂ ਥੱਕੇ ਹੋਏ ਆ ਤੇ ਬਸ ਹੁਣ ਸੌਣ ਦੀਆਂ ਤਿਆਰੀਆਂ ਕਰਨ ਲੱਗੇ ਹਾਂ, ਕੁਛ ਖਾ ਪੀ ਕੇ ਸੌਂਦੇ ਹਾਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਦੇਖੀ। ਜਿਨ੍ਹਾਂ ਨੇ ਲਾਈਕ, ਸ਼ੇਅਰ, ਸਬਸਕ੍ਰਾਈਬ ਆਪਣਾ ਚੈਨਲ ਨਹੀਂ ਕਰਿਆ ਤਾਂ ਜ਼ਰੂਰ ਕਰੋ ਤੇ ਹੋਰਾਂ ਨੂੰ ਵੀ ਸ਼ੇਅਰ ਕਰੋ, ਤੇ ਜੋ ਵੀ ਵੀਡੀਓ ਵਿੱਚ ਕਮੀ ਪੇਸ਼ੀ ਹੁੰਦਾ ਤਾਂ ਜ਼ਰੂਰ ਦੱਸਿਆ ਕਰੋ। Thank you, ਧੰਨਵਾਦ।